ਤੇਰੀ ਸੜ ਗਈ ਨੀ ਕੇਸਰੋ ਛੋਲਿਆਂ ਦੀ ਦਾਲ, ਤੇਰੀ ਸੜ ਗਈ ਨੀ ਕੇਸਰੋ ਛੋਲਿਆਂ ਦੀ ਦਾਲ। ਕਾਹਨੂੰ ਲਾਈਆਂ ਨੀ ਕੇਸਰੋ ਹਲਵਾਈ ਮੁੰਡੇ ਨਾਲ, ਲੱਡੂ ਦੇ ਗਿਆ ਨੀ ਕੇਸਰੋ ਬੜੇ ਮੁਲਾਜੇ ਨਾਲ। ਲੱਡੂ ਖਾਨੀ ਐ ਨੀ ਕੇਸਰੋ ਬੜੇ ਸਵਾਦਾਂ ਨਾਲ। ਤੇਰੀ ਸੜ ਗਈ ਨੀ ਕੇਸਰੋ ਛੋਲਿਆਂ ਦੀ ਦਾਲ, ਤੇਰੀ ਸੜ ਗਈ ਨੀ ਕੇਸਰੋ ਛੋਲਿਆਂ ਦੀ ਦਾਲ। ਕਾਹਨੂੰ ਲਾਈਆਂ ਨੀ ਕੇਸਰੋ ਡੇਅਰੀ ਵਾਲੇ ਮੁੰਡੇ ਨਾਲ, ਮੱਖਣ ਦੇ ਗਿਆ ਨੀ ਕੇਸਰੋ ਬੜੇ ਮੁਲਾਜੇ ਨਾਲ। ਮੱਖਣ ਖਾਨੀ ਐ ਨੀ ਕੇਸਰੋ ਬੜੇ ਸਵਾਦਾਂ ਨਾਲ। ਤੇਰੀ ਸੜ ਗਈ ਨੀ ਕੇਸਰੋ ਛੋਲਿਆਂ ਦੀ ਦਾਲ, ਤੇਰੀ ਸੜ ਗਈ ਨੀ ਕੇਸਰੋ ਛੋਲਿਆਂ ਦੀ ਦਾਲ। ਕਾਹਨੂੰ ਲਾਈਆਂ ਨੀ ਕੇਸਰੋ ਜੱਟ ਮੁੰਡੇ ਨਾਲ, ਕਾਹਨੂੰ ਲਾਈਆਂ ਨੀ ਕੇਸਰੋ ਜੱਟ ਮੁੰਡੇ ਨਾਲ। ਗੰਨੇ ਦੇ ਗਿਆ ਨੀ ਕੇਸਰੋ ਬੜੇ ਮੁਲਾਜੇ ਨਾਲ, ਗੰਨੇ ਚੂਪਦੀ ਨੀ ਕੇਸਰੋ ਬੜੇ ਸਵਾਦਾਂ ਨਾਲ। ਤੇਰੀ ਸੜ ਗਈ ਨੀ ਕੇਸਰੋ ਛੋਲਿਆਂ ਦੀ ਦਾਲ, ਤੇਰੀ ਸੜ ਗਈ ਨੀ ਕੇਸਰੋ ਛੋਲਿਆਂ ਦੀ ਦਾਲ। ਕਾਹਨੂੰ ਲਾਈਆਂ ਨੀ ਕੇਸਰੋ ਸੁਨਿਆਰੇ ਮੁੰਡੇ ਨਾਲ, ਕਾਂਟੇ ਦੇ ਗਿਆ ਨੀ ਕੇਸਰੋ ਬੜੇ ਮੁਲਾਜੇ ਨਾਲ। ਕਾਂਟੇ ਪਾਉਨੀ ਐ ਨੀ ਕੇਸਰੋ ਬੜੇ ਮਜਾਜਾਂ ਨਾਲ। ਤੇਰੀ ਸੜ ਗਈ ਨੀ ਕੇਸਰੋ ਛੋਲਿਆਂ ਦੀ ਦਾਲ, ਤੇਰੀ ਸੜ ਗਈ ਨੀ ਕੇਸਰੋ ਛੋਲਿਆਂ ਦੀ ਦਾਲ। ਕਾਹਨੂੰ ਲਾਈਆਂ ਨੀ ਕੇਸਰੋ ਮੋਚੀ ਮੁੰਡੇ ਨਾਲ, ਸੈਂਡਲ ਦੇ ਗਿਆ ਨੀ ਕੇਸਰੋ ਬੜੇ ਮੁਲਾਜੇ ਨਾਲ। ਸੈਂਡਲ ਪਾਉਨੀ ਐ ਨੀ ਕੇਸਰੋ ਬੜੇ ਮਜਾਜਾਂ ਨਾਲ। ਤੇਰੀ ਸੜ ਗਈ ਨੀ ਕੇਸਰੋ ਛੋਲਿਆਂ ਦੀ ਦਾਲ, ਤੇਰੀ ਸੜ ਗਈ ਨੀ ਕੇਸਰੋ ਛੋਲਿਆਂ ਦੀ ਦਾਲ। ਕਾਹਨੂੰ ਲਾਈਆਂ ਨੀ ਕੇਸਰੋ ਚੀਰ ਮੁੰਡੇ ਨਾਲ, ਦਾਣੇ ਦੇ ਗਿਆ ਨੀ ਕੇਸਰੋ ਬੜੇ ਮਜਾਜਾਂ ਨਾਲ। ਦਾਣੇ ਚੱਬਦੀ ਨੀ ਕੇਸਰੋ ਬੜੇ ਸਵਾਦਾਂ ਨਾਲ। ਤੇਰੀ ਸੜ ਗਈ ਨੀ ਕੇਸਰੋ ਛੋਲਿਆਂ ਦੀ ਦਾਲ, ਤੇਰੀ ਸੜ ਗਈ ਨੀ ਕੇਸਰੋ ਛੋਲਿਆਂ ਦੀ ਦਾਲ।